ਪੰਜਾਬ 'ਚ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਅਜਿਹਾ ਹੀ ਇੱਕ ਮਾਮਲਾ ਹੁਣ ਪਠਾਨਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਮੋਟਰਸਾਈਕਲ ਸਵਾਰ ਵਿਅਕਤੀ ਬਜ਼ੁਰਗ ਮਹਿਲਾ ਦੇ ਕੰਨਾਂ ਦੀਆਂ ਵਾਲੀਆਂ ਲੁੱਟ ਕੇ ਰਫੂ ਚੱਕਰ ਹੋ ਗਏ ਅਤੇ ਇਹ ਸਾਰੀ ਘਟਨਾ ਉਸ ਸਮੇਂ ਵਾਪਰੀ ਜਦੋਂ ਇੱਕ ਪਤੀ ਪਤਨੀ ਸਬਜ਼ੀ ਲੈਣ ਦੇ ਲਈ ਪਠਾਨਕੋਟ ਗਾਂਧੀ ਚੌਂਕ ਵਿੱਚ ਆਏ ਹੋਏ ਸਨ ਅਤੇ ਫਿਰ ਇਹ ਸਾਰੀ ਘਟਨਾ ਉੱਥੇ ਲੱਗੇ ਖੂਫੀਆ ਕੈਮਰੇ 'ਚ ਕੈਦ ਹੋ ਗਈ। ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਫਿਰ ਇੱਕ ਨੌਜਵਾਨ ਬਜ਼ੁਰਗ ਮਹਿਲਾ ਦੀ ਵਾਲੀ ਖੋਹ ਕੇ ਫਰਾਰ ਹੋ ਜਾਂਦਾ ਹੈ। ਪੀੜਤ ਮਹਿਲਾ ਨੇ ਦੱਸਿਆ ਕਿ ਉਹ ਆਪਣੇ ਪਤੀ ਨਾਲ ਸਬਜ਼ੀ ਲੈਣ ਆਈ ਸੀ। ਇਸ ਦੌਰਾਨ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਇਹ ਹਰਕਤ ਕੀਤੀ ਜਾਂਦੀ ਹੈ। ਉਸਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦ ਫੜਿਆ ਜਾਵੇ ਤਾਂ ਜੋ ਉਸ ਦੀਆਂ ਸੋਨੇ ਦੀਆਂ ਵਾਲੀਆਂ ਵਾਪਸ ਮਿਲ ਸਕਣ।
ਤੇ ਕਹਿੰਦੇ ਵੀ ਕਹਿੰਦਾ ਮੈਂ ਕਿਹਾ ਚੱਲ ਮੈਂ ਦਿਖਣੀ ਭਾਲ ਕਿੱਦਾਂ ਸਬਜ਼ੀ ਕਿੱਦਾਂ ਲਈ ਹੈ।
ਕਿਹੜੀ ਜਗ੍ਹਾ ਬਾਲੀ ਲਵਾਈ ਤੁਹਾਡੀ?
ਇਹ ਗਾਂਧੀ ਚੌਕ।
ਕੀ ਮੰਗ ਕਰਦੇ ਤੁਸੀਂ, ਕੀ ਕਹਿੰਦੇ ਚਾਹੀਦੇ?
ਮੰਗ ਇਹ ਕਹਿੰਦੇ ਵੀ ਚਲ ਬਾਲੀ ਮਿਲਦੀ ਆ, ਗਰੀਬ ਬੰਦੇ ਆ ਅਸੀਂ, ਸਾਨੂੰ ਕੁਛ ਨਾ ਮਿਲਣਾ ਚਾਹੀਦਾ, ਕੋਈ ਹਾਸਾ ਹੋਰ ਕੀ ਹੈ।
ਮੈਂ ਆਏ ਸਾਸਾਂ ਘਰੋਂ ਸੁਣ ਕੇ ਆ ਰਹੇ ਸੀ, ਛੇ ਦੇ ਕਰੀਬ ਗਾਂਧੀ ਚੌਕੋਂ ਸਬਜ਼ੀ ਲਈ ਆ, ਪਾਲੇ ਦੀ ਗੁੱਥੀ ਲਈ ਆ ਤੇ ਨਾਲ ਹੀ ਮੈਂ ਖਲੋਤੇ ਰਿਹਾ ਨਿਸ਼ੇ ਨਾਲ ਤੇ ਨਾਲ ਹੀ ਪਿੱਛੋਂ ਆਇਆ ਤੇ ਇੱਕ ਬੰਦਾ ਜਿਹੜਾ ਬਾਲੀ ਲੁਹਾ ਕੇ ਲੈ ਗਿਆ, ਨਾਲ ਹੀ ਬਸ ਦੌੜ ਗਿਆ, ਪਤਾ ਨੀ ਲੱਗਾ ਉਹਦਾ ਦੌੜਿਆ ਕਿੱਧਰ ਕਿੱਧਰ।
ਕੀ ਪੁਲਿਸ ਕੰਪਲੇਂਟ ਕਰਤੀ?
ਪੁਲਿਸ ਕੰਪਲੇਂਟ ਪਰਚਾ ਪੁਲਿਸ ਕਰਾ ਦੀ ਕੰਪਲੇਂਟ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਛੇ ਵਜੇ ਦਾ ਟਾਈਮ ਸੀ ਰੱਦ ਬਦ।
ਕਿਹੜੀ ਜਗ੍ਹਾ ਸਰ?
ਹਾਂਜੀ।
ਕਿਹੜੀ ਜਗ੍ਹਾ ਤੇ ਬਾਲੀ ਲਵਾਈ?
ਇਹ ਬਾਲੀ ਲੁਹਾਈ ਗਾ- ਗਾਂਧੀ ਪੁੱਤ ਦੇ ਸਬਜ਼ੀ ਵਾਲੀ ਦੁਕਾਨ ਜਿਹੜੀ ਆ, ਬਜ਼ੁਰਗ ਜਿਹੜੇ ਬੰਦੇ ਲੇਡੀ ਸਬਜ਼ੀ ਦੀ ਦੁਕਾਨ ਬਸ।
ਜੀ।
ਹਾਂਜੀ।
ਕੀ ਮੰਗ ਕਰਦੇ ਜੀ ਇਹੋ ਜਿਹੇ ਬੰਦੇ?
ਮੰਗੇ ਹੋਏ ਸਾਨੂੰ ਜਿਹੜੀ ਬੰਦੇ ਨੂੰ ਸਜ਼ਾ ਮਿਲਣੀ ਜਿਹੜੀ ਇਹੋ ਬੰਦੇ ਦੀ ਤੇ ਨਾ ਬਾਲੀ ਸਾਨੂੰ ਮਿਲਣੀ ਜਿਹੜੀ ਗਰੀਬ ਬੰਦੇ ਆ।
ਦਿਨ ਦਿਹਾੜੇ ਬਾਲੀਆਂ ਲੱਗੀਆਂ।
ਹਾਂ, ਦਿਨੇ ਦਿਹਾੜੀ ਬਾਦਲ ਤੇ ਤੇ ਚੋਰ ਬਜ਼ਾਰੀ ਪੈ ਗਈ ਸ਼ਹਿਰ ਦੇ ਵਿੱਚ ਤੇ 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 ਲੁੱਟ ਮਾਰ ਹੋ ਗਈ ਸ਼ਹਿਰ ਦੇ ਵਿੱਚ ਛੇ ਵਜੇ ਦਿਨੇ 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 ਟਾਈਮ ਛੇ ਵਜੇ ਦਾ।
ਫਿਲਹਾਲ ਪੁਲਿਸ ਵੱਲੋਂ ਕੈਮਰੇ ਦੀ ਫੁਟੇਜ ਹਾਸਲ ਕਰ ਲਈ ਗਈ ਹੈ ਤੇ ਮਾਮਲੇ ਦੀ ਅਗਲੀ ਜਾਂਚ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।